ਆਪਣੀ ਪਰਲੀ ਮੋਟਰ ਤੇ ਆ ਗਏ ਜਿੱਥੇ ਕੀ ਕਹਿੰਦੇ, ਕਿਉਂਕਿ ਇਹ ਵੀਰੇ ਏਰੀਆ ਤੁਹਾਨੂੰ ਪਤਾ ਸੁੰਨਸਾਨ ਜਿਹਾ, ਆਪਣੇ ਖੇਤ ਆ, ਉਹ ਆਪਣੇ ਸਾਹਮਣੇ ਪਿੰਡ ਆ, ਦੇਖੋ ਸਾਹਮਣੇ ਆਪਣਾ ਪਿੰਡ ਆ ਤੇ ਉਹ ਤੇ ਇੱਧਰ ਇੱਧਰ ਆਪਣੇ ਖੇਤ ਆ। ਇਹ ਸਾਰੇ ਇਹ ਸਾਰੇ ਦੇਖੋ ਸਾਹਮਣੇ ਆਪਣੇ ਖੇਤ ਆ ਇੱਧਰ। ਤੇ ਤੁਹਾਨੂੰ ਪਤਾ ਹੀ ਹੈ ਵੀਰੇ, ਐਸੇ ਮੋ ਐਸੇ ਹੀ ਮਤਲਬ ਜਗ੍ਹਾ ਦੇ ਵਿੱਚ ਤੇਂਦੂਏ ਦਾ ਕੋਈ ਪਤਾ ਨਹੀਂ ਲੱਗਦਾ ਕਿੱਥੇ ਰਹਿੰਦਾ। ਤੇ ਉਹ ਸਾਹਮਣੇ ਵੀਰੋ ਜੰਗਲ ਆ ਤੇ ਮੈਂ ਤੁਹਾਨੂੰ ਉੱਥੇ ਦੀ ਵੀਡੀਓ ਵੀ ਜ਼ਰੂਰ ਇੱਕ ਦਿਨ ਬਣਾ ਕੇ ਜ਼ਰੂਰ ਦਿਖਾਵਾਂ, ਕਿਉਂਕਿ ਆਪਣਾ ਟਾਈਮ ਨਹੀਂ ਲੱਗ ਰਿਹਾ ਉੱਥੇ ਜਾਣ ਦਾ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗਾ। ਤੇ ਜੰਗਲੀ ਸੂਰ ਜਿੱਥੇ ਉੱਥੋਂ ਹੀ ਆਉਂਦੇ ਆ ਤੇ ਵਿੱਚੇ ਤੁਹਾਨੂੰ ਪਤਾ ਹੀ ਤੇਂਦੂਏ ਦਾ ਰੌਲਾ ਵੀ ਚੱਲ ਰਿਹਾ। ਤੇ ਚਲੋ ਫਿਰ ਮੈਂ ਤੁਹਾਨੂੰ ਜਗ੍ਹਾ ਦਿਖਾਉਂਦਾ ਉਹ ਜਿੱਥੇ ਤੇਂਦੂਏ ਨੇ ਬਹੁਤ ਹੀ ਜ਼ਿਆਦਾ ਮਤਲਬ ਹਫੜਾ ਦਫੜੀ ਮਚਾਈ ਹੋਈ ਆ। ਤੇ ਚਲੋ ਫਿਰ ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਸ਼ਾਮ ਦੇ ਵੀਰੋ ਛੇ ਵੱਜ ਗਏ ਤੇ ਆਪਾਂ ਅੱਜ ਕਈ ਦਿਨਾਂ ਬਾਅਦ ਵੈਸੇ ਖੇਤਾਂ 'ਚ ਆਏ ਸੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰ, ਕਈ ਦਿਨ ਆਪਾਂ ਬਾਗੜ ਗਏ ਹੋਏ ਸੀ ਰਾਜਸਥਾਨ ਦੇ ਵਿੱਚ ਤੇ ਹੁਣ ਆਪਾਂ ਉਸ ਤੋਂ ਬਾਅਦ ਟਾਈਮ ਨਹੀਂ ਲੱਗਿਆ ਦੋ ਦਿਨ, ਤੇ ਹੁਣ ਆਏ ਆਪਾਂ ਕਾਫੀ ਦਿਨਾਂ ਬਾਅਦ, ਮਤਲਬ ਹਫ਼ਤੇ ਦਸ ਦਿਨਾਂ ਬਾਅਦ ਖੇਤਾਂ 'ਚ ਆਏ ਹਾਂ ਗੇੜਾ ਮਾਰਨ। ਤੇ ਇੱਧਰ ਦੇਖ ਲਓ ਆਪਣਾ ਮੋਟਰ ਤੇ ਕਣਕ ਆ, ਸੌਰੀ ਆਪਣੀ ਜੀਰੀ ਛੱਬੀ ਦੀ ਪੱਕ ਗਈ, ਤੁਹਾਨੂੰ ਦਿਖਾਉਂਦੇ ਹਾਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਖੂੰਖਾਰ ਜਾਨਵਰ, ਤੈਨੂੰ ਪਤਾ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ ਆਪਣੇ ਪੰਜਾਬ 'ਚ ਤੇ ਖਾਸ ਕਰ ਪਟਿਆਲੇ ਜ਼ਿਲ੍ਹੇ ਦੇ ਵਿੱਚ। ਤੇ ਆਪਾਂ ਖੇਤਾਂ 'ਚ ਆਏ ਹਾਂ ਵੀਰੋ ਤੇ ਘੁੰਮਣ, ਤੁਹਾਨੂੰ ਆਪਾਂ ਝੋਨਾ ਦਿਖਾਉਂਦੇ ਹਾਂ। ਤੇ ਛੱਬੀ ਦਾ ਝੋਨਾ ਪੱਕ ਗਿਆ ਤੇ ਗਿਆਰਾਂ ਇੱਕੀ ਦਾ ਹਲੇ ਤੁਹਾਨੂੰ ਪਤਾ ਹੀ ਹੈ ਲੇਟ ਪੱਕੂਗਾ। ਤੇ ਆਪਾਂ ਅੱਜ ਆਏ ਸੀ ਤੇ ਗੇੜਾ ਮਾਰਨ, ਤੁਹਾਨੂੰ ਦਿਖਾਉਂਦੇ ਹਾਂ ਮੋਟਰ ਆਪਣੀ ਤੇ ਚਲੋ ਫਿਰ ਦਿਖਾਉਂਦੇ ਹਾਂ। ਤੇ ਆਪਣੀ ਮੋਟਰ ਵੀਰੇ ਦੇਖੋ, ਤੇ ਆਪਾਂ ਬੇਲ ਲਾਈ ਹੋਈ ਸੀ ਘੀਆ ਦੀ, ਬਹੁਤ ਟਾਈਮ ਹੋ ਗਿਆ ਕਿ ਆਪਾਂ ਨੇ ਬਹੁਤ ਖਾ ਲਈ ਇਹਦੇ ਤੋਂ ਸਬਜ਼ੀ। ਤੇ ਉਹ ਦੇਖੋ ਦੋ ਹੱਲੇ ਵੀ ਲੱਗ ਰਹੀਆਂ। ਤੇ ਹੁਣ ਇਹ ਤੁਹਾਨੂੰ ਪਤਾ ਹੀ ਆ ਕਈ ਦਿਨ ਹੋਰ ਚ ਜਿੰਨਾ ਜਿੰਨੀ ਮਰਜ਼ੀ ਚਲਾਈ ਜਾਓ। ਤੇ ਉੱਪਰ ਆਪਾਂ ਨੇ ਆਲ੍ਹਣੇ ਪਾਏ ਹੋਏ ਚਿੜੀਆਂ ਦੇ, ਉਹ ਦੇਖ ਚਿੜੀਆਂ ਵੀ ਰਹਿੰਦੀਆਂ ਉਹਦੇ 'ਤੇ। ਤੇ ਇੱਧਰ ਵੀਰੋ ਦੇਖੋ ਗਿਆਰਾਂ ਇੱਕੀ ਦੀ ਝੋਨਾ ਤੇ ਲੇਟ ਹਜੇ ਮਿਸਰੂਗਾ। ਲੰਬਾ ਦੇਖੋ ਵੀਰੇ ਕਿੰਨਾ ਹੋ ਗਿਆ, ਪੰਜ ਪੰਜ ਸੌਰੀ ਸਾਢੇ ਚਾਰ ਪੰਜ ਫੁੱਟ ਦਾ ਤਾਂ ਹੋ ਗਿਆ ਇਹ, ਪਰ ਹਾਲੇ ਤੱਕ ਮਿਸਰਿਆ ਨਹੀਂ ਕਿਉਂਕਿ ਇਹ ਲੇਟ ਮਿਸਰਦਾ। ਤੇ ਇੱਧਰ ਆਪਾਂ ਮੇਥੀ ਤੇ ਬਤਾਊਂ, ਮੂਲੀਆਂ ਤੇ ਧਨੀਆ, ਪਾਲਕ ਵਗੈਰਾ ਲਾਈ ਹੋਈ ਆ। ਤੇ ਇੱਧਰ ਆਪਣਾ ਵੀਰੋ ਛੱਬੀ ਦਾ ਝੋਨਾ ਤੁਹਾਨੂੰ ਦਿਖਾਉਂਦੇ ਹਾਂ, ਦੇਖੋ। ਤੇ ਆਪਣੀ ਮੋਟਰ ਤੇ ਆਪਣਾ ਛੱਬੀ ਦਾ ਝੋਨਾ ਦੇਖੋ ਵੀਰੇ, ਹਫ਼ਤੇ ਤੱਕ ਵੈਸੇ ਵੜ ਵੜ ਜੂਗਾ। ਇਹ ਦੇਖੋ ਵੀਰੇ, ਹਫ਼ਤੇ ਤੱਕ ਵੜ ਜੂਗਾ ਕਿਉਂਕਿ ਪੂਰਾ ਪੱਕ ਗਿਆ। ਤੇ ਜੇ ਨਾ ਮਤਲਬ ਮੀਂਹ ਪਵੇ, ਮੌਸਮ ਵਧੀਆ ਰਵੇ, ਧੁੱਪ ਪਵੇ ਵਧੀਆ, ਤੇ ਹਫ਼ਤੇ ਤੱਕ ਇਹ ਵੜ ਜੂਗਾ। ਤੇ ਆਹ ਦੇਖ ਲਓ ਪੂਰੀ ਪਿਲਕ ਮਾਰਨ ਲੱਗਿਆ। ਤੇ ਚਲੋ ਫਿਰ ਆਪਾਂ ਪਰਲੀ ਮੋਟਰ 'ਚ ਚੱਲਦੇ ਹਾਂ, ਉੱਥੇ ਥੋੜ੍ਹਾ ਜਿਹਾ ਪਤਾ ਲੱਗਿਆ ਕਿਉਂਕਿ ਖੂੰਖਾਰ ਜਾਨਵਰਾਂ ਨੇ ਉੱਥੇ ਮਤਲਬ ਤੇਂਦੂਏ ਵਰਗੇ ਜਾਨਵਰਾਂ ਨੇ ਜਾਂ ਹੋਰ ਵੀ ਜਾਨਵਰ ਆਉਂਦੇ ਆ ਇੱਥੇ, ਜਿਵੇਂ ਕਿ ਜੰਗਲੀ ਸੂਰ ਬਹੁਤ ਇੱਥੇ ਹਫੜਾ ਦਫੜੀ ਕਰਦੇ ਆ ਜੰਗਲ 'ਚੋਂ ਆ ਕੇ। ਤੇ ਆਪਾਂ ਉੱਥੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਖੂੰਖਾਰ ਜਿਹੜਾ ਤੇਂਦੂਆ ਅਤੇ ਆਪਣੇ ਜੰਗਲੀ ਸੂਰ ਬਹੁਤ ਗਾਹ ਮਚਾਉਂਦੇ ਆ ਖੇਤਾਂ 'ਚ ਆ ਕੇ। ਅਤੇ ਉਹ ਸਾਹਮਣੇ ਪਰੇ ਜੰਗਲ ਆ ਅਤੇ ਤੁਹਾਨੂੰ ਉੱਥੇ ਵੀ ਵੀਡੀਓ ਇੱਕ ਦਿਨ ਜ਼ਰੂਰ ਦਿਖਾਵਾਂਗੇ, ਕਿਉਂਕਿ ਆਪਣਾ ਟਾਈਮ ਨਹੀਂ ਲੱਗ ਰਿਹਾ ਉੱਥੇ ਜਾਣ ਦਾ। ਅਤੇ ਜਿੱਥੋਂ ਕਹਿੰਦੇ ਜੰਗਲੀ ਸੂਰ ਆਉਂਦੇ ਆ। ਅਤੇ ਬੇਲਾਂ ਦੇਖ ਲਓ ਵੀਰ, ਅਤੇ ਆਪਣੀ ਚੌਦਾਂ ਦੀ ਆ ਇਹ ਹਲੇ ਮਤਲਬ ਮਿਸਰ ਗਈ ਪੂਰੀ ਅਤੇ ਹਜੇ ਪੱਕੀ ਨਹੀਂ ਹੈਗੀ। ਅਤੇ ਉਹ ਪਰਲੀ ਮੋਟਰ 'ਤੇ ਚੱਲਦੇ ਆ ਵੀਰ, ਉੱਥੇ ਖੂੰਖਾਰ ਜਿਹੜੇ ਜਾਨਵਰਾਂ ਕਹਿੰਦੇ ਤੇਂਦੂਏ ਵਰਗੇ ਦਾ ਬਹੁਤ ਰੌਲਾ ਚੱਲ ਰਿਹਾ, ਅਤੇ ਆਪਾਂ ਉੱਥੇ ਚੱਲਦੇ ਹਾਂ, ਤੁਹਾਨੂੰ ਉੱਥੇ ਦਿਖਾਵਾਂਗੇ ਵੀਰੋ। ਦੇਖਿਓ ਕੀ ਹਾਲ ਕੀਤਾ ਹੋਇਆ ਉੱਥੇ ਮੋਟਰ 'ਤੇ। ਅਤੇ ਤੇਂਦੂਏ ਦਾ ਵੀਰੋ ਤੁਹਾਨੂੰ ਪਤਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਰੌਲਾ ਚੱਲ ਰਿਹਾ, ਅਤੇ ਕੋਈ ਕਹਿੰਦੇ ਆ ਫੜਿਆ ਗਿਆ ਅਤੇ ਕਈ ਕਹਿੰਦੇ ਆ ਵੀਰੋ ਦੋ ਤਿੰਨ ਪਤਾ ਨਹੀਂ ਚਾਰ ਆ ਇਹ ਤੇਂਦੂਏ ਜਿਨ੍ਹਾਂ ਨੇ ਗਾਹ ਮਚਾਇਆ ਹੋਇਆ। ਅਤੇ ਬੀਤੇ ਦਿਨੀ ਕਹਿੰਦੇ ਇੱਕ ਆਪਣਾ ਇੱਕ ਪਿੰਡ ਦੀ ਖਬਰ ਆਈ ਜਿੱਥੋਂ ਕੁੱਤੇ ਨੂੰ ਚੱਕ ਕੇ ਲੈ ਗਏ ਸੀ ਤੇਂਦੂਆ। ਅਤੇ ਚਲੋ ਫਿਰ ਚੱਲਦੇ ਹਾਂ ਪਰਲੀ ਮੋਟਰ 'ਤੇ, ਕਰਦੇ ਹਾਂ ਗੱਲ। ਆਪਾਂ ਇੱਕ ਬੁੱਤ ਬਣਾ ਕੇ ਟੰਗੇ ਹੋਏ ਆ, ਕਿਉਂਕਿ ਜੰਗਲੀ ਜਾਂ ਜਿਹੜੇ ਮਤਲਬ ਜੰਗਲੀ ਸੂਰ ਹੁੰਦੇ ਆ, ਇਹਨਾਂ ਤੋਂ ਡਰ ਕੇ ਵੈਸੇ ਆਉਂਦੇ ਨਹੀਂ, ਬਹੁਤ ਗਾਹ ਮਚਾ ਰੱਖਿਆ। ਅਤੇ ਆਪਾਂ ਆਪਣੀ ਦੂਜੀ ਮੋਟਰ 'ਤੇ ਪਹੁੰਚ ਗਏ। ਆਪਣੀ ਦੂਜੀ ਮੋਟਰ ਅਮਰੂਦ ਅਤੇ ਉਹ ਸਾਹਮਣੇ ਜਾਮਣ ਵੀ ਆ। ਅਤੇ ਦੇਖੋ ਵੀਰੋ, ਮਤਲਬ ਕਾ ਕਾਫੀ ਗਾਹ ਮਚਾਇਆ ਉੱਥੇ ਪਿੱਛੇ, ਮਤਲਬ ਸੂ ਮਤਲਬ ਆਪਣੇ ਤੇਂਦੂਏ ਵਰਗੇ ਕਹਿੰਦੇ ਖੂੰਖਾਰ ਜਾਨਵਰਾਂ ਨੇ। ਦੇਖੋ ਵੀਰੇ, ਪਿੱਛੇ ਹਜੇ ਤਾਜ਼ਾ ਤਾਜ਼ਾ ਕੰਮ ਆ ਤੇ ਤੁਹਾਨੂੰ ਦਿਖਾਉਂਦੇ ਆ। ਅਤੇ ਚਲੋ ਫਿਰ ਮਿਲਦੇ ਹਾਂ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਅਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਣੇ ਚੈਨਲ ਨੂੰ ਜੇ ਨਏ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਆਪਾਂ ਤੁਹਾਨੂੰ ਵਧੀਆ ਵਧੀਆ ਪਿੰਡਾਂ ਦੇ ਕਹਿੰਦੇ ਖਬਰਾਂ ਦਿਖਾਉਂਦੇ ਰਹਾਂਗੇ। ਅਤੇ ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ। ਅਤੇ ਵੀਰੋ ਆਪਾਂ ਦੂਜੀ ਮੋਟਰ 'ਤੇ ਆਪਾਂ ਆ ਗਏ, ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀਰੋ, ਤੇਂਦੂਏ ਦਾ ਰੌਲਾ ਪੰਜਾਬ 'ਚ ਬਹੁਤ ਚੱਲ ਰਿਹਾ, ਖਾਸ ਕਰ ਪਟਿਆਲੇ ਜ਼ਿਲ੍ਹੇ ਦੇ ਵਿੱਚ। ਅਤੇ ਪਟਿਆਲੇ ਜ਼ਿਲ੍ਹੇ ਦੇ ਮਤਲਬ ਹਰੇਕ ਪਿੰਡ ਦੇ ਵਿੱਚ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਖਬਰ ਉੱਡੀ ਜਾ ਰਹੀ ਹੈ ਕਿ ਤੇਂਦੂਆ ਅੱਜ ਇੱਥੇ ਆ ਗਿਆ, ਇੱਥੇ ਆ ਗਿਆ, ਅਤੇ ਕਦੇ ਕਿਸੇ ਕੁੱਤੇ ਨੂੰ ਲੈ ਜਾਂਦਾ, ਕਦੇ ਕਿਸੇ ਕੁਛ ਨੂੰ ਲੈ ਜਾਂਦਾ। ਅਤੇ ਵੀਰੋ ਮਤਲਬ ਸ ਕੋਈ ਤਾਂ ਕਹਿੰਦਾ ਤੇਂਦੂਆ ਫੜਿਆ ਗਿਆ, ਕੋਈ ਕਹਿੰਦਾ ਵੀ ਹਾਲੇ ਇਹ ਤਿੰਨ ਚਾਰ ਆ, ਕਾਫੀ ਆ, ਇਹ ਇੱਕ ਫੜਿਆ ਗਿਆ ਹਾਲੇ, ਅਤੇ ਰੌਲਾ ਬਹੁਤ ਚੱਲ ਰਿਹਾ। ਬੀਤੇ ਦਿਨੀ ਤੁਹਾਨੂੰ ਪਤਾ ਹੀ ਹੈ ਖਰੜ ਪਿੰਡ ਦੇ ਵਿੱਚ ਬਹੁਤ ਹੀ ਇੱਕ ਉੱਡੀ ਖਬਰ ਹੋਈ ਆ ਕਿ ਕੁੱਤੇ ਦੇ ਮਤਲਬ ਕੁੱਤੇ ਨੂੰ ਚੱਕ ਕੇ ਲੈ ਗਿਆ। ਅਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਖੇਤਾਂ ਵਿੱਚ ਵੀ ਵੀਰੋ ਖੂੰਖਾਰ ਜਾਨਵਰਾਂ ਨੇ ਮਤਲਬ ਬਹੁਤ ਹੀ ਜ਼ਿਆਦਾ ਹਫੜਾ ਦਫੜੀ ਮਚਾਈ ਹੋਈ ਆ, ਅਤੇ ਤੁਹਾਨੂੰ ਉੱਥੇ ਦਿਖਾਉਂਦੇ ਹਾਂ। ਅਤੇ ਆਪਾਂ ਮਤਲਬ ਬਹੁਤ ਹੀ ਆਪਾਂ ਨੂੰ ਪਤਾ ਨਹੀਂ ਹਾਲੇ ਵੀ ਜੰਗਲੀ ਸੂਰ ਆ ਜਾਂ ਤੇਂਦੂਏ ਦਾ, ਪਰ ਬਹੁਤ ਵੀਰੋ ਹਫੜਾ ਦਫੜੀ ਮਚਾ ਰੱਖੀ ਆ। ਕੋਈ ਕਹਿੰਦਾ ਇੱਥੇ ਤੇਂਦੂਆ, ਕੋਈ ਕਹਿੰਦਾ ਇਹ ਜੰਗਲੀ ਸੂਰ ਆ। ਫਿਰ ਤੁਹਾਨੂੰ ਦਿਖਾਉਂਦੇ ਹਾਂ। ਚਲੋ ਫਿਰ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਅਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਵੀਰੋ। ਅਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਮੋਟਰ ਆ ਵੀਰੋ, ਅਤੇ ਪਿੱਛੇ ਦਿਖਾਉਂਦੇ ਹਾਂ ਤੁਹਾਨੂੰ। ਅਤੇ ਆਹ ਦੇਖੋ ਵੀਰੋ, ਇਹ ਉਸੇ ਜਗ੍ਹਾ 'ਤੇ ਆ ਗਿਆ, ਦੇਖ ਸਕਦੇ ਹੋ ਤੁਸੀਂ। ਇਹ ਜਗ੍ਹਾ ਆਪਣੀ ਬਿਲਕੁਲ ਪੱਧਰ ਜਗ੍ਹਾ ਸੀ ਜਿਹੜੀ ਪੱਟ ਪੱਟ ਕੇ ਬੁਰਾ ਹਾਲ ਕੀਤਾ ਹੋਇਆ ਦੇਖੋ, ਅਤੇ ਟੋਏ ਪੱਟੇ ਹੋਏ ਆ ਬੜੇ ਬੜੇ, ਜਿਵੇਂ ਕਿ ਕਿਸੇ ਚੰਗੇ ਜਾਨਵਰ ਨੇ ਇੱਥੇ ਬਹੁਤ ਹੀ ਮਤਲਬ ਹਫੜਾ ਦਫੜੀ ਮਚਾਈ ਹੋਈ ਆ। ਤੇ ਇੱਧਰ ਵੀ ਤੁਹਾਨੂੰ ਮੈਂ ਦਿਖਾਉਂਦਾ, ਉਹ ਆਪਣਾ ਬਾਬਾ ਬਣਾਇਆ ਹੋਇਆ ਸੀ ਦੇਖੋ, ਤੇ ਸਾਰਾ ਢਾਹ ਤਾ ਇਹ ਵੀ। ਤੇ ਤੁਹਾਨੂੰ ਪਤਾ ਹੀ ਆ ਕੋਈ ਬੜੇ ਜਾਨਵਰ ਦਾ ਹੀ ਕੰਮ ਆ, ਕਿਉਂਕਿ ਇਹੋ ਜਿਹਾ ਕੰਮ ਆਪਣੇ ਕੁੱਤੇ ਬਿੱਲੇ ਦਾ ਨਹੀਂ ਕਰ ਸਕਦੇ, ਕਿਉਂਕਿ ਸਾਰੀ ਜਗ੍ਹਾ ਵੀਰੋ ਦੇਖੋ ਕਿਵੇਂ ਪੱਟੀ ਹੋਈ ਆ। ਤੇ ਇਹ ਦੇਖੋ, ਇਹ ਆਪਣਾ ਪਿੱਪਲ ਦਾ ਪੇੜ ਆ, ਇਹਦੀ ਜੜ੍ਹਾਂ ਜੁੜਾਂ ਸਭ ਕੱਟਤੀਆਂ। ਦੇਖੋ ਵੀਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਹਫੜਾ ਦਫੜੀ ਵੀ ਮਚਾ ਰੱਖੀ ਹੈ ਇੱਥੇ ਵੀ। ਤੇ ਆਹ ਦੇਖੋ ਟੋਏ ਕਿਵੇਂ ਪੱਟੇ ਹੋਏ ਆ, ਮਤਲਬ ਚੰਗੇ ਜਾਨਵਰ ਨੇ ਇੱਥੇ ਚੰਗੀ ਮਤਲਬ ਹਫੜਾ ਦਫੜੀ ਕੀਤੀ ਹੋਈ ਆ ਵੀਰੋ। ਤੇ ਆਹ ਦੇਖ ਸਕਦੇ ਹੋ ਵੀਰੋ, ਤੇ ਕਿਉਂਕਿ ਆਪਾਂ ਆਪਣੀ ਝੋਨਾ ਇੱਥੇ ਝੋਨੇ ਦੇ ਵਿੱਚ ਵੀ ਬਹੁਤ ਜ਼ਿਆਦਾ ਹਫੜਾ ਦਫੜੀ ਮਚਾਈ ਹੋਈ ਆ। ਤੇ ਤੁਹਾਨੂੰ ਆਪਾਂ ਨਿਸ਼ਾਨ ਵੀ ਦਿਖਾਉਂਦੇ ਹਾਂ ਥੋੜ੍ਹੀ ਦੇਰ ਤੱਕ ਕਿ ਨਿਸ਼ਾਨ ਵੀ ਛਪੇ ਹੋਏ ਆ। ਤੇ ਚਲੋ ਆਪਾਂ ਪਰਲੀ ਮੋਟਰ 'ਤੇ ਚੱਲਦੇ ਹਾਂ, ਉੱਥੇ ਨਿਸ਼ਾਨ ਬਹੁਤ ਹੀ ਗਹਿਰੇ ਜਿਹੇ ਆ ਰਹੇ ਆ। ਤੇ ਕੋਈ ਮਤਲਬ ਸੂਰ, ਜੰਗਲੀ ਸੂਰਾਂ ਦੇ ਵੀ ਹੋ ਸਕਦੇ ਆ, ਤੇਂਦੂਏ ਵਰਗੇ ਜਾਨਵਰਾਂ ਦੇ ਵੀ ਹੋ ਸਕਦੇ ਆ। ਚੱਲਦੇ ਹਾਂ ਆਪਣੀ ਪਰਲੀ ਮੋਟਰ 'ਤੇ। ਆਪਾਂ ਆਪਣੀ ਨਵੀਂ ਮੋਟਰ 'ਤੇ ਤੇ ਵੀਰੇ ਆਪਾਂ ਆਪਣੀ ਨਵੀਂ ਮੋਟਰ 'ਤੇ ਪਹੁੰਚ ਗਏ ਤੇ ਇੱਥੇ ਹਫੜਾ ਦਫੜੀ ਵੀ ਤੁਹਾਨੂੰ ਦਿਖਾਉਂਦੇ ਹਾਂ। ਜਿੱਥੇ ਕਿ ਤੁਹਾਨੂੰ ਪਤਾ ਹੀ ਆ ਜਾਨਵਰਾਂ ਨੇ ਤੇ ਬਹੁਤ ਹੀ ਬੁਰਾ ਹਾਲ ਕੀਤਾ ਹੋਇਆ ਇੱਥੇ ਖੂੰਖਾਰ ਜਾਨਵਰ ਆ। ਤੁਹਾਨੂੰ ਦਿਖਾਉਂਦਾ ਮੈਂ ਕਿ ਇੱਥੇ ਵੀ ਹਫੜਾ ਦਫੜੀ ਮਚਾਈ ਹੋਈ ਆ। ਤੇ ਵੀਰ ਇੱਥੇ ਨਾ ਆਪਾਂ ਨੇ ਮਤਲਬ ਬੜੇ ਬੜੇ ਡੰਡੇ ਗੱਡੇ ਹੋਏ ਸੀ, ਆਹ ਡੰਡਾ ਪਿਆ, ਇੱਕ ਉਹ ਬਾਲਾ ਪਿਆ ਦੇਖੋ, ਇਹ ਬੇਲਾਂ ਉੱਪਰ ਚੜਾਈਆਂ ਹੋਈਆਂ ਸੀ। ਪਰ ਦੇਖੋ ਕਿਵੇਂ ਹਫੜਾ ਦਫੜੀ, ਇਹ ਛੋਟੇ ਮੋਟੇ ਜਾਨਵਰ ਦਾ ਕੰਮ ਨਹੀਂ ਹੋ ਸਕਦਾ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੇ ਤੇਂਦੂਏ ਦਾ ਰੌਲਾ ਬਹੁਤ ਚੱਲ ਰਿਹਾ, ਮਤਲਬ ਹਰ ਰੋਜ਼ ਇੱਥੇ ਹਫੜਾ ਦਫੜੀ ਜਿਹੀ ਮਚੀ ਰਹਿੰਦੀ ਆ। ਤੇ ਕੋਈ ਪਤਾ ਨਹੀਂ ਲੱਗ ਰਿਹਾ ਹਾਲੇ ਕੁਝ ਵੀ, ਕਿਉਂਕਿ ਕੁਝ ਵੀ ਹੋ ਸਕਦਾ ਵੀਰੋ, ਕਿ ਇੱਧਰ ਜੰਗਲੀ ਸੂਰ ਵੀ ਬਹੁਤ ਆਉਂਦੇ ਆ ਤੇ ਵਿੱਚੇ ਤੁਹਾਨੂੰ ਪਤਾ ਤੇਂਦੂਏ ਦਾ ਰੌਲਾ ਵੀ ਚੱਲ ਰਿਹਾ। ਪਰ ਵੀਰੋ ਤੁਹਾਨੂੰ ਪਤਾ ਹੀ ਆ, ਖਿਆਲ ਰੱਖਿਆ ਕਰੋ ਆਪਣਾ, ਕਿਉਂਕਿ ਤੇਂਦੂਏ ਦਾ ਰੌਲੇ ਬਹੁਤ ਚੱਲ ਰਹੇ ਆ ਤੇ ਖਾਸ ਕਰ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ। ਤੇ ਆ ਬੇਲਾਂ ਦਾ ਦੇਖੋ ਵੀਰੋ ਕੀ ਹਾਲ ਕੀਤਾ ਹੋਇਆ। ਬਾਕੀ ਵੀਰੋ ਆਪਣਾ ਧਿਆਨ ਰੱਖਿਆ ਕਰੋ। ਬਾਕੀ ਜੇ ਕੋਈ ਹੋਰ ਵੀ ਅਪਡੇਟ ਆਉਂਦੀ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦਿਖਾਉਂਦੇ ਰਹਾਂਗੇ। ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।